ਮੈਂਗੋ ਜੂਸ ਲੇਟ ਪੀਣ ਤੇ ਘਰ ਵਾਲੇ ਨੇ ਘਰ ਵਾਲੀ ਦੀ ਕੀਤੀ ਰੱਜ ਕੇ ਕੁੱਟਮਾਰ ਤਾਂ ਦੱਸਦੀ ਕਿ ਖਬਰ ਹੁਸ਼ਿਆਰਪੁਰ ਦੀ ਹੈ ਜਿੱਥੇ ਅਜੀਬੋਗਰੀ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਮਹਿਲਾ ਨੇ ਮੈਂਗੋ ਜੂਸ ਪੀਣਾ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਉਸ ਦਾ ਘਰ ਵਾਲਾ ਤੇ ਉਸ ਦਾ ਸੋਹਰਾ ਪਰਿਵਾਰ ਉਸ ਦੇ ਨਾਲ ਕੁੱਟਮਾਰ ਕਰਨ ਲੱਗ ਪਿਆ ਕੀ ਹੈ ਸਾਰਾ ਮਾਮਲਾ ਉਹ ਤੁਹਾਨੂੰ ਸੁਣਾਉਨੇ ਆ ਪੀੜਤ ਔਰਤ ਕੋਲੋਂ ਮੇਰਾ ਨਾਮ ਰੁਪਿੰਦਰ ਜੀ ਹੈ ਰੁਪਿੰਦਰ ਜੀ ਤੇ ਇੱਕ ਕੀ ਵੈਰ ਘਟਨਾ ਕੁੱਟਮਾਰ ਹੋਈ ਹੈ ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ ਸੀ ਮੇਰਾ ਇੱਕ ਵਾਰ ਦਾ 8 ਤਰੀਕ ਸ਼ਾਮ ਦੀ ਹੈ 5:30 ਵਜੇ ਦੀ ਗੱਲ ਕਰ ਰਹੇ ਸਾਰੇ ਮੇਰਾ ਵਿਆਹ ਉੱਨੇ ਚੰਗੀ ਹੋਇਆ 2021 ਚ ਇਹ ਵੈਸੇ ਸਾਰਾ ਕੁਝ ਜਿਹੜਾ ਵੀ ਹੈ ਇਹ ਸ਼ੁਰੂ ਤੇ ਚੱਲਣਾ ਆ ਰਿਹਾ ਵਿਆਹ ਤੋਂ ਬਾਅਦ ਹੀ ਸ਼ੁਰੂ ਹੋ ਗਿਆ ਕਿਹੜੇ ਪਿੰਡ ਵਿਆਹ ਸੀ ਟਾਂਡੇ ਰਿਆ ਹੋਇਆ ਹੈ ਖਾਸ ਟਾਂਡੇ ਅੱਛਾ ਹਾਂਜੀ ਬਿਜਲੀ ਕਰ ਰਹੇ ਹੁੰਦੇ ਮੇਰੇ ਸਾਰੇ ਪਰਿਵਾਰ ਹੈ ਫਿਰ ਉਹਨੇ ਸਿੱਧੇ ਬੈਠੇ ਬੈਠੇ ਸੀ ਬੈਠ ਰਹੇਗੇ ਐਸੀ ਕੁਝ ਖਾਣੇ ਸੀ ਜਿਹੜੇ ਮਦਰ ਜੀ ਦੇ ਹੈਗੇ ਉਹਨਾਂ ਨੇ ਸਾਨੂੰ ਮਿੱਠੇ ਮਿਲਦੇ ਕੰਦੇ ਕੰਦੇ ਗਲਾਸ ਫੜਾ ਦੇ ਕਬਈ ਚੀਜ਼ ਮੈਂ ਖਾਂਦੇ-ਖਾਂਦੇ ਮੈਨੂੰ ਖੋਣ ਲੱਗ ਪਏ ਕਿ ਮੈਂ ਕਿ ਮੈਂ ਖਾ ਰਹੀ ਆ ਪਰ ਇਹਨੇ ਨਹੀਂ ਕਿਹਾ ਕਿ ਇਹਨੇ ਨਹੀਂ ਤਾਂ ਦੇ ਦੇ ਤੇ ਤੋੜ ਦੇਣਾ ਹੈ ਇੰਨੀ ਗੱਲ ਹੁੰਦੀ ਐ ਤੇ ਜਿਹੜੇ ਹਸਬੰਦ ਨੇ ਮੈਂ ਕਿ ਮੈਂ ਨਹੀਂ ਤੋੜ ਤੋੜਨਾ ਮੈਂ ਕਿਤੇ ਨਹੀਂ ਆਣੀ ਇੰਨੀ ਵੀ ਗੱਲ ਹੁੰਦੇ ਹੁੰਦੇ ਮੇਰੇ ਹਸਬੰਦ ਜਿਹੜੇ ਹੈਗੇ ਉੱਠ ਕੇ ਤੋੜ ਦਿੰਦੇ ਆ ਉਹ ਟ੍ਰਾਇੰਗ ਰੂਮ ਵੱਲ ਚਲੇ ਜਾਂਦੇ ਆ ਉਸ ਤੋਂ ਬਾਅਦ ਉਹ ਹੰਦੇ ਗੁੱਸੇ ਚ ਆਂਦੇ ਆ ਆਂਦੇ ਮੇਰੇ ਮਾਂ ਪੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ ਮੇਰੇ ਫਾਦਰ ਤੇ ਦੇ ਕਿ ਸਾਵੇ ਪਰ ਉਹ ਲਾਉਣੀ ਹੈ ਕਿ ਕੋਈ ਉੱਥੇ ਜਾਵੇ ਮੈਨੂੰ 2 ਸਾਲ ਹੋ ਗਏ ਵਿਆਹ ਤੋਂ ਸਾਡੇ ਨਾ ਕੋਈ ਰਿਸ਼ਤੇਦਾਰ ਉੱਥੇ ਜਾਂਦਾ ਨਾ ਹੀ ਮੇਰੇ ਮਾਪਿਆਂ ਨੂੰ ਜਾਂਦੀ ਇਜਾਜ਼ਤ ਹੈ ਉਸੇ ਕਰਦੇ ਆ ਯਾਰ ਮੈਨੂੰ 2 ਸਾਲ ਹੋ ਗਏ ਆ ਇਹ ਸਹਿੰਦਿਆਂ ਨੂੰ ਇਹ ਵਾਰਦਾ ਕੁਟਮਾਰ ਦੀ ਵਾਰ ਹੋ ਇੱਕ ਵਾਰੀ ਨਹੀਂ ਹੋਈ ਚੌਥੀ ਪਹਿਨੀ ਕਿੱਸਾ ਹੈ ਇਹ ਚੌਥੀ ਪਹਿਮਾ ਕਿੱਸਾ ਕਿਤੇ ਕਿਤੇ ਸੱਟਾਂ ਲੱਗੀਆਂ ਮੇਰੇ ਸੱਟਾਂ ਸਾਰੇ ਮੇਰੇ ਗਲੇ ਤੇ ਮੇਰੇ ਬਾਹ ਤੇ ਮੇਰੇ ਬੈਕ ਤੇ ਮੇਰੇ ਢਿੱਡ ਤੇ ਲੱਤਾਂ ਮਾਰੀਆਂ ਮੇਰੀ ਲੈਫਟ ਸਾਈਡ ਜਿਹੜੀ ਹੈਗੀ ਸਾਰੀ ਮੇਰੀ ਭੰਨੀ ਹੋਈ ਹੈ ਮੇਰੇ ਕੋਲ ਤਾਂ ਤੁਰਿਆ ਜਾਂਦਾ ਮੇਰੀ ਬੈਕ ਤੇ ਨੀਂ ਪਏ ਹੋਏ ਆ ਮੇਰੀ ਸ਼ੋਲਡਰ ਤੇ ਆ ਮੇਰੀ ਲੈਫਟ ਸਾਈਡ ਸਾਰੀ ਆ ਅੰਦਰ ਬੱਚੇ ਕਿੰਨੇ ਤੁਹਾਡੇ ਮੇਰੇ ਇੱਕ ਡਾਟਰ ਆ ਸਿਰ ਡੇਢ ਸਾਲ ਦੀ ਕੁੜੀ ਕੁੜੀ ਆ ਮੇਰੀ ਹਮ ਹਸਬੰਡ ਕੀ ਕਰਦੇ ਹਸਬੰਡ ਮੇਰੇ ਮਰਚਨ ਨੇ ਵਿੱਚ ਨੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੀ ਆ ਕਿ ਹੁਣ ਇਹਨੂੰ ਚੱਕ ਤੋਂ ਸਖਤ ਨੇ ਕਿ ਕਾਰਵਾਈ ਕੀਤੀ ਜਾਦਾ ਕਿਉਂਕਿ ਇਹਨਾਂ ਦਾ ਹਰ ਮੇਰੇ ਮੂੰਹ ਪੈ ਚੁਕਾ ਹੈ ਇੱਕ ਵਾਰ ਰੋਪਿਆ ਬੰਦਾ ਵਰਗਾ ਜਿਹਾ ਕਰਦਾ ਕਿ ਚਲੋ ਮਾਪਿਆਂ ਨੂੰ ਕਿ ਮਾਪਿਆਂ ਕਰਕੇ ਬੰਦਾ ਬਰਦਾਸ਼ਤ ਕਰ ਜਾਂਦਾ ਹੈ ਕਿ ਠੀਕ ਹੈ ਪਰ ਇਹ ਹੁਣ ਇਹਨਾਂ ਦਾ ਮੂੰਹ ਪੈ ਚੁਕਾ ਹੈ ਬਾਪੇ ਗਏ ਦਾਦੇ ਦੇ ਗਏ ਹਰੇ ਵੱਲੋਂ ਵੱਧੇਗੇ ਜਿਹਿਆਂ ਨੇ ਮੇਰੇ ਸਿਰ ਚ ਮੁੱਕੇ ਮਾਰੇ ਆ ਮੈਨੂੰ ਪਰੀਸ ਪਰੀਸ ਕੇ ਸੁੱਟਿਆ ਗਿਆ ਆ ਸਾਡੇ ਘਰ ਕੈਮਰੇ ਲੱਗੇ ਸਾਰਾ ਰਿਕਾਰਡ ਆ ਸੜੀ ਲੌਬੀ ਚ ਕੈਮਰਾ ਹੈ 5:35 ਤੋਂ ਲੈ ਕੇ 6:45 ਦੀ ਰਿਕਾਰਡਿੰਗ ਚੈੱਕ ਕਰਾ ਸਕਦੇ ਹੋ। ਭਾਜੀ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਲੰਮੇ ਪਏ ਨੂੰ ਸਰ ਮੈਨੂੰ ਤੀਜਾ ਦਿਨ ਹੈ ਸ਼ੁਰੂ ਆ ਜੀ। ਕੋਈ ਸਰ ਆਇਆ ਕੋਈ ਤੁਹਾਡਾ ਬਿਆਨ ਲੈਣ ਕੋਈ ਨਹੀਂ ਆਇਆ ਬਸ ਆਏ ਸੀ ਨਾਮ ਲੇ ਕੇ ਚਲੇ ਗਏ। ਕੋਈ ਨਹੀਂ ਆਇਆ। ਤੁਹਾਡੀ ਬੇਟੀ ਨੂੰ ਘੁਟਮਾਰ ਵੀ ਕੀ ਕਾਰਨ ਹੋਇਆ? ਤੇ ਲੌਬੀ 'ਚ ਬੈਠੇ ਉਹ ਖਾਪੀ ਰਹੇ ਸੀ ਤੇ ਉਹਨਾਂ ਨੇ ਤੈਨੂੰ ਖੱਦ ਇਹ ਹੀ ਕਿਹਾ ਕਿ ਤੂੰ ਦੌੜ-ਦੌੜ ਕਰ ਕਰ ਤੂੰ ਪੇਟੰਪੀ ਹੋਇਆ ਤੇ ਕਹਿੰਦੇ ਮੈਂ ਅਪੇ ਜਿਹੜਾ ਫਾਰੂ ਵੀ ਤੁਹਾਨੂੰ ਵੀ ਮਤਲਬ ਹੈ ਨਾ ਤੇ ਗਾੜੋ ਇਹ ਬੇਟੀ ਨੇ ਇਹ ਗੱਲ ਕਹੀ ਤੇ ਉਹਨੇ ਡਾਕਟਰ ਮਹਿਨ ਨੇ ਜਿਹੜਾ ਉਹਨਾਂ ਦਾ ਜਿਹੜਾ ਜੀਤਪਾਲ ਉਹ ਤੇ ਜਿਹੜਾ ਜੜੀਆਂ ਮਨਦੀਪ ਕੌਰ ਔਰ ਇਹਦਾ ਸ਼ਹਰਾ ਬਲਬੀਰ ਨਰਵੀਸ ਤੇ ਜਿਹੜਾ ਜੀਤਪਾਲ ਤੇ ਪੇਪਰ ਕੈਪਟਨ ਜਿਹੜਾ ਅਸੀਂ ਗਰੀਬ ਪਰਿਵਾਰ ਸਾਡੇ ਕੋਲ ਯੂਨੀਵਰਸਿਟੀ ਤੋਂ ਵਿਸ਼ਵ ਵਿਲੇ ਅਸੀਂ ਰਿਸ਼ਤਾ ਕੀਤਾ ਇਹਦਾ ਤੇ ਉਦੋਂ ਇਹ ਇਹ ਰਸੀ ਪੇਸ਼ਾਨ ਕੁਛ ਨਹੀਂ ਜਾਈਦਾ ਹੈ ਅਸੀਂ ਸੋਚਿਆ ਵੀ ਦੋਸਤ ਅਸੀਂ ਵੀ ਦੋਸਤ ਕਿ ਅਸੀਂ ਨੂੰ ਵੀ ਬੈਟਰੀ ਜਿਹੜੀ ਆ ਤੇ ਵੀ ਐਸਸੀ ਡਿਗਰੀ ਕੀਤੀ ਹੋਈ ਆ ਤੇ ਬੈਕਗ੍ਰਾਉਂਡ ਪਾ ਦੇ ਸੀ ਜੇ ਆਪਣੇ ਜਸਵੰਤ ਚ ਇਹਨਾਂ ਦੇ ਕਹਿ ਕੇ ਅਸੀਂ ਜੋਬ ਵੀ ਛਡਾਈ ਇਹ ਕਹਦਾ ਅਸੀਂ ਆਪੇ ਕਰ ਲਵਾਂਗੇ ਹੈ ਮਗਰ ਅਸੀਂ ਜਾਤੇ ਬੰਦੀ ਰਹੀ ਇਹ ਵੀ ਜੋਬ ਵੀ ਛਡਾਤੀ ਇਹਨੂੰ ਪਰੇਸ਼ਾਨ ਵੀ ਕਰਨਾ ਆਪਾਂ ਤੇ ਇਹਨੂੰ ਕਹਿਣ ਦੇ ਵੀ ਤੇਰੇ ਮਾਪਿਆਂ ਨੇ ਦਿੱਤਾ ਕੁਛ ਨਹੀਂ ਤੇਰੇ ਮਾਪਿਆਂ ਨੇ ਵਿਆਹ ਹੀ ਕੀਤਾ ਹੈ ਅਸੀਂ ਜੋ ਵੀ ਦਾ ਰੈਸਟਾ ਕੀਤਾ ਸੀ ਕਲੀਅਰ ਕਰ ਦਿੱਤਾ ਤੇ ਕੱਲ ਵੀ ਕੋਈ ਕੁਟਮਰ ਹੋਈ ਸੀ ਕੁੜੀ ਨਾਲ ਹਾਂਜੀ ਪਹਿਲਾਂ ਵੀ ਪੁੱਟਾ ਚੌਥਾ ਸਾਲ ਕਾਂਸਰ ਦਾ 2 ਸਾਲ ਦੀ ਵਿੱਚ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਅਸੀਂ ਇਹ ਪ੍ਰਸ਼ਾਸਨ ਤੋਂ ਉਹ ਅੰਗਲ ਖੜਦੇ ਆ ਸੱਜ ਪਾਏ ਘਰ ਵੀ ਹਾਰਵੇ ਕੀਤੀ ਜਾਵੇ ਇਹ ਪਰਿਵਾਰ ਤੈਸੇ ਦਾ ਹੰਕਾਰੀ ਹੈ ਤੇ ਜੋ ਦੇਖੀ ਜਾਉਂਦੋ ਤੇਰੇ ਮਾਪੇ ਕੀ ਕਰਸਾਂਗੇ ਸਾਡੇ ਨਾਲ ਠੀਕ ਤੇ ਹੋਰ ਮੇਰੇ ਕੋਲ ਇਹੀ ਸਾਨਾ ਹੈ ਹਾਂ ਅੰਸਾਰ ਅੰਸਾਰ ਨਹੀਂ ਲ ਬਸੰਗਲ ਦਾ ਠੀਕ ਹੈ ਠੀਕ ਹੈ ਇਹ ਮੇਰਾ ਮੇਰਾ ਇਹ ਸਾਰਾ ਸਰਿਕਮਾਰ ਕੁਰ ਦਾ ਮਾਮਲਾ ਜਿਹੜਾ ਹੈਗਾ ਟੰਡ ਥਾਣੇ ਦਾ ਸੀ ਰੁਪਿੰਦਰ ਕੌਰ ਪਤਨੀ अजीतਪਾਲ ਸਿੰਘ ਕੀ ਮਾਮਲਾ ਹੈ ਕਿ ਕੱਲ ਸਾਨੂੰ ਐਮਐਲਰ ਰਸੀ ਗਈ ਆ ਥਾਣੇ ਦੇ ਵਿੱਚ ਰੁਪਿੰਦਰ ਜੀ ਕੌਰ ਦੀ ਜਿਹਦਾ ਇਲਜ਼ਾਮ ਲੱਗਾ ਵੀ ਇਹਦੀ ਸਾਰਿਆਂ ਨਾਲ ਇਹਦੀ ਕੁੱਟਮਾਰ ਕੀਤੀ ਜਾ ਰਹੀ ਹੈ ਜਿਸ ਵੰਦੀ ਐਸੀ ਬਲਵੇ ਸਿੰਘ ਕੱਲ ਸ਼ਾਮੀ ਬਿਆਨ ਦੇਣ ਗਿਆ ਸੀ ਇਹਨਾਂ ਦੇ ਜਿਵੇਂ ਮਨ ਲਾਲ ਮਿਲੇਗੀ ਇਸਨੇ ਆਪਣੇ ਬਿਆਨ ਵਿੱਚ ਲਿਖਾਇਆ ਵੀ ਮੇਰੇ ਹਜੇ ਐਕਸ-ਰੇ ਕਰਾਣੇ ਆ ਤੇ ਸਕੈਨਿੰਗ ਕਰਾਣੇ ਆ ਮੈਂ ਜੋ ਸਕੈਨ ਤੇ ਐਕਸ-ਰੇ ਦੀ ਰਿਪੋਰਟ ਆਉਗੀ ਉਸ ਤੋਂ ਬਾਅਦ ਜਿਹੜਾ ਆਪਣਾ ਬਿਆਨ ਜਿਹੜਾ ਸੂਬਾ ਦੇ ਕੇ